News, views, voices of the global Indian community. India Abroad.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਖਸ਼ੀਸ਼ ਸਿੰਘ, ਮੈਰੀਲੈਂਡ, ਵਾਸ਼ਿੰਗਟਨ DC ਦੇ ਏਰੀਏ ਤੋਂ ਅੱਜ ਜੋ ਆਪ ਸਭ ਨਾਲ ਇੱਕ ਜ਼ਰੂਰੀ ਸੂਚਨਾ ਸਾਂਝੀ ਕਰਨੀ ਹੈਗੀ ਆ, ਜੋ ਪ੍ਰੋਗਰਾਮ ਰੋਪੜ ਦੇ ਏਰੀਏ ਦੇ ਵਿੱਚ ਉਲੀਕਿਆ ਗਿਆ, ਜਿਹੜਾ ਕਿ ਆਪ ਦੇਖ ਰਹੇ ਹੋ, ਪਿਛਲੇ 200 ਸਾਲ ਬੀਤ ਚੁੱਕੇ ਹੈ, ਕਿਸੇ ਨੇ ਇਹ ਨਹੀਂ ਚੁੱਕਿਆ, ਜਿੱਥੇ ਕਿ ਸ਼ੇਰੇ ਪੰਜਾਬ ਤੇ ਗੋਰਿਆਂ ਦੇ ਨਾਲ ਸਾਡੀ ਸੰਧੀ ਹੋਈ ਸੀ, ਜਿੱਥੇ ਕਿ ਉਹਦਾ ਜਿਹੜਾ ਦਿਨ ਹੈਗਾ ਉਹ ਮਨਾਇਆ ਜਾਏਗਾ। ਸੋ ਸਿੱਖ ਜਗਤ ਨੂੰ ਇਹ ਅਸੀਂ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਤੁਸੀਂ ਬੈਠੇ ਹੋ, ਜ਼ਰੂਰ ਇਹਦੇ ਵਿੱਚ ਕੋਸ਼ਿਸ਼ ਕਰੋ, ਜਿਸ ਤਰ੍ਹਾਂ ਵੀ ਤੁਸੀਂ ਸਹਿਯੋਗ ਦੇਣਾ ਚਾਹੁੰਦੇ ਆ, ਉਹ ਜ਼ਰੂਰ ਦਿਓ। ਜੇ ਹੋਰ ਜ਼ਿਆਦਾ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਚਾਹੀਦੀ ਹੈਗੀ ਹੈ, ਉਹ ਦਾਸ ਪਾਸੋਂ ਤੁਸੀਂ 301, 301 538 6700 ਤੇ ਤੁਸੀਂ ਕਾਲ ਕਰਕੇ ਲੈ ਸਕਦੇ ਹੋ। ਮੇਰੇ ਪਾਸ ਗੁਰਚਰਨ ਸਿੰਘ ਜੀ ਬਨਵੈਤ, ਜਿਨ੍ਹਾਂ ਨੇ ਕਿ ਇਹ ਖਾਸ ਪ੍ਰੋਗਰਾਮ ਉਲੀਕਿਆ ਹੋਇਆ ਹੈ, ਕੈਨੇਡਾ ਤੋਂ ਪਹੁੰਚੇ ਹਨ। ਸੋ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਉਹਦੀ ਡਿਟੇਲ ਥੋੜ੍ਹੀ ਬਹੁਤੀ ਹੋਰ ਅੱਗੇ ਦੱਸਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਗੁਰਚਰਨ ਸਿੰਘ ਬੜਵਾਇਆ ਤੇ ਕੈਨੇਡਾ ਦਾ ਵਾਸੀ। ਅਸੀਂ ਇੱਕ ਪ੍ਰੋਗਰਾਮ 1st of December 2024 ਨੂੰ ਰੋਪੜ ਦੇ ਵਿੱਚ ਉਲੀਕਿਆ ਗਿਆ ਹੈ, ਜਿਸ ਦਾ ਮਕਸਦ ਆ ਕਿ ਮਹਾਰਾਜਾ ਰਣਜੀਤ ਸਿੰਘ ਹੋਣਾਂ ਦੀ ਵਿਰਾਸਤ ਜੋ ਸੀਗੀ, ਵਿਰਾਸਤ ਖਾਲਸਾ ਦੀ ਜਿਹੜੀ ਸੰਧੀ ਹੋਈ ਸੀ ਵਿਲੀਅਮ ਵਿਕਟਰ ਦੇ ਨਾਲ, 26 ਅਕਤੂਬਰ 1831 ਨੂੰ ਉਹ ਸੰਧੀ ਹੋਈ ਸੀਗੀ ਤੇ ਉੱਥੇ ਚੈਲੰਜ ਹੋਏ ਸੀਗੇ। ਤੇ ਉਸ ਬੋਹੜ ਦੇ ਥੱਲੇ ਬੈਠ ਕੇ, ਜਿੱਥੇ ਬੈਠ ਕੇ ਸੰਧੀ ਹੋਈ ਆ, ਉਸ ਨੂੰ ਅਸੀਂ ਹਾਈਲਾਈਟ ਕਰਨਾ ਚਾਹੁੰਦੇ ਹਾਂ ਕਿ ਖਾਲਸਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਖਾਲਸੇ ਦਾ ਰਾਜ ਸੀ। ਸਾਡਾ ਮਕਸਦ ਹੋਰ ਕੋਈ ਨਹੀਂ ਹੈ। ਤੇ ਉੱਥੇ ਵਿਰਾਸਤ ਖਾਲਸਾ ਦਾ ਨਿਸ਼ਾਨ ਸਾਹਿਬ ਲੱਗਾ ਹੋਇਆ। ਜਮਰੌਦ ਦੇ ਕਿਲ੍ਹੇ ਤੋਂ ਲੈ ਕੇ ਉੱਥੇ ਤੱਕ ਕੋਈ ਨਿਸ਼ਾਨ ਸਾਹਿਬ ਨਹੀਂ ਹੈ ਰੋਪੜ ਤੱਕ, ਤੇ ਸਿਰਫ ਰੋਪੜ ਦੇ ਵਿੱਚ ਉਹ ਨਿਸ਼ਾਨੀ ਹੈਗੇ ਜਿਸ ਨੂੰ ਕਿ ਅਸੀਂ ਹਾਈਲਾਈਟ ਕਰਨਾ ਚਾਹੁੰਦੇ ਹਾਂ। ਆਓ ਸਾਡਾ ਸਹਿਯੋਗ ਦੇਵੋ। ਤੇ ਅਗਰ ਤੁਸੀਂ ਨਵੰਬਰ ਦੇ ਮਹੀਨੇ ਦੇ ਵਿੱਚ ਕਿਤੇ ਇੰਡੀਆ ਦੇ ਵਿੱਚ ਆਏ ਹੋ ਤੇ ਰੋਪੜ ਭੁੱਲ ਨਾ ਜਾਣਾ ਕਿ ਰੋਪੜ ਦਾ ਇੱਕ ਪ੍ਰੋਗਰਾਮ ਜਿਹੜਾ 1st of December ਦੇ ਵਿੱਚ ਆ, ਸਾਡੇ ਨਾਲ ਜੁਆਇਨ ਕਰੋ। ਬਾਕੀ ਇਨਫੋਰਮੇਸ਼ਨ ਜਿਹੜੀ ਆ ਬਖਸ਼ੀਸ਼ ਸਿੰਘ ਹੋਣਾਂ ਦੇ ਕੋਲੋਂ ਤੁਸੀਂ ਲੈ ਸਕਦੇ ਹੋ ਅਮਰੀਕਾ ਦੇ ਵਿੱਚ, ਤੇ ਕੈਨੇਡਾ ਦੇ ਵਿੱਚ ਅਸੀਂ ਬੈਠੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।